ਸਵੇਰੇ ਚਲਾਉਣਾ ਅੱਜ ਕਿੱਥੇ ਗਿਆ ਪਰ ਇਹ ਆ ਜੀ ਜੋ ਸਰਕਾਰ ਉਹਨਾਂ ਸਮੇਂ ਸਮੇਂ ਨਾਲ ਹਦਾਇਤਾਂ ਆਉਂਦੀਆਂ ਨੇ ਉਹਦੇ ਅਨੁਸਾਰ ਕੱਲ ਇਹਨਾਂ ਨੂੰ ਅਸੀਂ ਇੱਕ ਵੀਡੀਓ ਰਾਈ ਸਾਰੇ ਨੂੰ ਮੈਸੇਜ ਦਿੱਤਾ ਸੀ ਸਾਰੇ ਬਟਾਲੇ ਦੇ ਵਿੱਚ ਘੁੰਮ ਫਿਰ ਕੇ ਵੀ ਲੋਕਾਂ ਨੂੰ ਦੱਸਿਆ ਗਿਆ ਅਰ ਅੱਜ ਵੀ ਆ ਤੁਸੀਂ ਵੇਖਿਆ ਪਿਆ ਡੇਰਾ ਰੋਡ ਦੇ ਉੱਤੇ ਇੱਕ ਛੋਟਾ ਠੀਆ ਇਹਦਾ ਨੰਬਰ ਅੱਗੇ ਨੰਬਰ ਪਲੇਟ ਵੀ ਨਹੀਂ ਅੱਗੇ ਪਿੱਛੇ ਔਰ ਇਹਨੂੰ ਵੱਡਾ ਸਪੀਕਰ ਲਾ ਕੇ ਜਿਹੜਾ ਸਟੇਜ ਤੇ ਲਾਉਣਾ ਵੱਡਾ ਸਪੀਕਰ ਹੁੰਦਾ ਹੈ ਉਹਦੇ ਨਾਲੇ ਲੋਕਾਂ ਦਾ ਸਾਰਿਆਂ ਦਾ ਜੀਨਾ ਹਰਾਮ ਕੀਤਾ ਇਹ ਜੀ ਆ ਦੋ ਤਿੰਨ ਬੰਦਿਆਂ ਦੇ ਮੈਨੂੰ ਫੋਨ ਆਏ ਮੈਨੂੰ ਤਲਾਸ਼ ਦਿੱਤੀ ਵੀ ਆਹ ਲੋਕ ਆਉਣ ਦੇ ਨੇ ਉਹਦੇ ਸੰਬੰਧੀ ਆਣ ਕੇ ਇਹਦਾ ਆਪਣੀ ਮਸ਼ੀਨ ਦੇ ਨਾਲ ਨਾਈਟ ਲੈਵਲ ਤੇ ਇਲਾਨ ਕੀਤਾ ਗਿਆ ਤੇ ਜੋ ਮਾਂਜੂਕ ਅਦਾਲਤ ਵਿੱਚ ਭਿੱਜਾਂਗੇ ਅਗੋਂ ਜੋ ਵੀ ਇਹਨੂੰ ਨੂੰ ਜੱਜ ਸਾਹਿਬ ਫਾਇਨ ਕਰਣਗੇ ਦੇਖੋ ਜੀ بار بار ਅਪੀਲ ਕਰਨ ਦੇ ਵੀ ਕੋਈ ਸੁਣਦਾ ਨਹੀਂਗਾ ਜੀ ਕੋਸ਼ਿਸ਼ ਨਹੀਂ ਕਰਦੇ ਵੀ ਆਪਾਂ ਪੁਲਿਸ ਦਾ ਸਾਥ ਦੇਣਾ ਹੈ ਔਰ ਲੋਕਾਂ ਦਾ ਵਿਚਾਰਿਆਂ ਦਾ ਜੀਣਾ ਹਰਾਮ ਹੋਇਆ ਤੇ ਮੈਂ ਥੱਲੇ ਕਮੈਂਟ ਕਰਨ ਵਾਲੇ ਮਾਰੀਆਂ ਗੱਲਾਂ ਲਿਖਦੇ ਆ ਚਲੋ ਵੀ ਖੁਸ਼ ਰਹੇ ਨਾ ਪਰ ਥੋੜਾ ਜਿਹਾ ਆਪਣੇ ਆਪ ਧਿਆਨ ਕਰਕੇ ਤੇ ਫੇਰ ਕੋ ਲਿਖਿਆ ਕਰੋ ਵੀ ਇਹਨਾਂ ਨੇ ਇੰਨਾ ਜਿਆਦਾ ਇਹਨਾਂ ਨੇ ਆਵਾਜ਼ ਕੀਤੀ ਅੱਜ ਤੁਸੀਂ ਆ ਵੇਖ ਲੈਣਾ ਹੋਰ ਕਦੀ ਨੂੰ ਜਿਹੜਾ ਆਮ ਦੁਕਾਨਦਾਰਾਂ ਦਾ ਤੇ ਜਿਹੜੇ ਸ਼ਹਿਰ ਚ ਲੋਕ ਆਏ ਨੇ ਸਾਰੇ ਹੀ ਪਰੇਸ਼ਾਨ ਨੇ ਨਾ ਕੋ ਉਹ ਮੈਂ ਬਾਰ ਬਾਰ ਅਪੀਲ ਕਰਦਾ ਅੱਜ ਫੇਰ ਅਪੀਲ ਹੀ ਕਰਨ ਲਏ ਆ ਤੇ ਜਿਹੜਾ ਨਾਸਰ ਕਰੇਗਾ ਇਹਨਾਂ ਨੂੰ ਨਮਾਦਾਰੀ ਡੰਗ ਦੇ ਵਿੱਚ ਆਪਾਂ ਕੋਈ ਜਿੰਨੇ ਲੱਗੇ ਨੇ ਉਹਨਾਂ ਦੇ ਇਹਨਾਂ ਨੂੰ ਰੌਂਡ ਅਪ ਕਰ ਲਾਂਗੇ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਲਾਂਗੇ ਤੇ ਫਿਰ ਉਹਨਾਂ ਨੂੰ ਨਸ਼ਤ ਕੀਤਾ ਜਾਊਗਾ ਜਨਤਕ ਤੌਰ ਤੇ ਸਾਰਿਆਂ ਦੇ ਸਾਹਮਣੇ